ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੋਸਾਇਟੀ ਅੰਮ੍ਰਿਤਸਰ, ਸ਼੍ਰੀ ਕੇਵਲ ਅਟਵਾਲ ਜੀ ਚੇਅਰਮੈਨ ਵੱਲੋਂ ਏਕਤਾ ਨਗਰ ਚਮਰੰਗ ਰੋਡ ਵਿੱਚ ਅੰਬੇਦਕਰ ਜੀ ਦਾ ਜਨਮਦਿਨ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਅੰਬੇਦਕਰ ਸਮਾਜ ਦਲ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਜੀ, ਵਾਈਸ ਪ੍ਰਧਾਨ ਰਮੇਸ਼ ਕੁਮਾਰ ਮੇਛਾ, ਕੌਮੀ ਪ੍ਰਧਾਨ ਅਟਵਾਲ ਜੀ ਅਤੇ ਹੋਰ ਵੀ ਮੈਂਬਰ ਮੌਜੂਦ ਸਨ। ਅੱਜ ਪ੍ਰਵੇਸ਼ ਗਿੱਲ ਜੀ ਨੂੰ ਅੰਬੇਦਕਰ ਸਮਾਜ ਦਲ ਦਾ ਪੰਜਾਬ ਪ੍ਰਭਾਰੀ ਬਣਾਇਆ ਗਿਆ।
ਜੈ ਭੀਮ, ਜੈ ਭਾਰਤ ਸਾਥੀਓ, ਮੈਂ ਰਾਸ਼ਟਰੀ ਅਧਿਅਕਸ਼ ਸਨੀ ਦਾਨਵ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ, 133ਵਾਂ ਜਨਮ ਦਿਨ ਉਹਨਾਂ ਦਾ ਬੜੀ ਖੁਸ਼ੀ ਨਾਲ, ਬੜੇ ਹਰਸ਼ ਤੇ ਉਤਸ਼ਾਹ ਨਾਲ ਮਨਾਇਆ ਗਿਆ ਹੈ ਚਮਰੰਗ ਰੋਡ ਦੇ ਉੱਤੇ, ਜੋ ਕਿ ਸਾਡੇ ਕੇਵਲ ਬਾਊ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਕਾਰਜਕ੍ਰਮ ਹੋਇਆ ਔਰ ਪੂਰੀ ਟੀਮ ਉਹਨਾਂ ਦੀ ਅੰਬੇਡਕਰ ਸੁਸਾਇਟੀ ਵੱਲੋਂ। ਔਰ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਜੋ ਲਗਾਤਾਰ ਲੰਬੇ ਸਮੇਂ ਤੋਂ ਸੇਵਾ ਕਰਦੇ ਪ੍ਰਵੇਸ਼ ਗਿੱਲ ਜੀ ਆ ਰਹੇ, ਉਹਨਾਂ ਨੂੰ ਅੰਬੇਡਕਰ ਸਮਾਜ ਦਲ ਦਾ ਅਸੀਂ ਪੰਜਾਬ ਦਾ ਪ੍ਰਭਾਰੀ ਲਗਾਇਆ। ਔਰ ਮੈਂ ਆਸ ਕਰਦਾ ਹਾਂ ਕਿ ਉਹ ਜਿਸ ਤਰ੍ਹਾਂ ਪਹਿਲੇ ਸਮਾਜ ਸੇਵਾ ਕਰਦੇ ਸੀ, ਹੁਣ ਵੱਧ ਚੜ੍ਹ ਕੇ ਹੋਰ ਕਰਨਗੇ ਔਰ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਣਗੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ ਪੰਜਾਬ ਪ੍ਰਧਾਨ OBC cell Amit Gill ਜੀ ਦਾ, ਰਮੇਸ਼ ਜੀ ਸਾਡੇ ਪੰਜਾਬ ਸੈਕਟਰੀ, ਅਟਵਾਲ ਸਾਹਿਬ, ਕੌਮੀ ਪ੍ਰਧਾਨ ਜੀ, ਜਗਦੀਪ ਅਟਵਾਲ ਜੀ, ਉਹਦੇ ਨਾਲ ਪਾਲਾ ਭਾਜੀ ਸਾਡੇ ਰਣਜੀਤ ਗੁਮਟਾਲਾ ਜੀ, ਸੁਭਾਸ਼ ਜੀ, ਹੋਰ ਵੀ ਬਹੁਤ ਸਾਰੇ ਸਾਥੀ ਅੱਜ ਵਿਸ਼ੇਸ਼ ਤੌਰ ਤੇ ਜਸਬੀਰ ਜੀ, ਜੱਜਬੀਰ ਜੀ ਔਰ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਬਹੁਤ ਸਾਰੇ ਨਾਂ ਜੇ ਨਾ ਲੈ ਸਕਿਆ ਹੋਇਆ, ਮੈਂ ਖਿਮਾ ਦਾ ਜਾਚਕ। ਮੈਂ ਆਪਣੇ ਵੱਲੋਂ ਔਰ ਪੂਰੀ ਅੰਬੇਡਕਰ ਸਮਾਜ ਦਲ ਦੀ ਟੀਮ ਵੱਲੋਂ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਪ੍ਰਵੇਸ਼ ਗਿੱਲ ਜੀ ਨੂੰ ਪੰਜਾਬ ਦਾ ਪ੍ਰਭਾਰੀ ਲੱਗਣ ਤੇ। ਜੈ ਭੀਮ, ਜੈ ਭਾਰਤ।
ਅੱਜ ਦਾ ਪ੍ਰੋਗਰਾਮ ਡਾਕਟਰ ਭੀਮ ਰਾਓ ਜੀ ਅੰਬੇਡਕਰ ਵੈਲਫੇਅਰ ਸੋਸਾਇਟੀ ਅੰਮ੍ਰਿਤਸਰ, ਸ਼੍ਰੀ ਕੇਵਲ ਅਟਵਾਲ ਜੀ ਚੇਅਰਮੈਨ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ ਹੈ। ਬਾਬਾ ਸਾਹਿਬ ਜੀ ਦਾ ਜਨਮ ਦਿਨ ਏਕਤਾ ਨਗਰ ਚਮਰੰਗ ਰੋਡ ਵਿਖੇ, ਜਿਹੜਾ ਕਿ ਹਰ ਸਾਲ ਮਨਾਇਆ ਜਾਂਦਾ ਹੈ, ਅੱਜ ਵੀ ਜਨਮ ਦਿਨ ਨੂੰ ਸਮਰਪਿਤ ਸਤਸੰਗ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਅੰਮ੍ਰਿਤਸਰ ਦੀਆਂ ਨਹੀਂ, ਪੂਰੇ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਆਣ ਕੇ ਹਿੱਸਾ ਲਿਆ ਹੈ। ਅਸੀਂ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਪੂਰੇ ਪੰਜਾਬ ਨੂੰ, ਭਾਰਤ ਨੂੰ ਡਾਕਟਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲਣ ਵਾਸਤੇ ਪੂਰੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਆਓ ਇਕੱਠੇ ਹੋ ਕੇ ਬਾਬਾ ਜੀ ਨੇ, ਡਾਕਟਰ ਸਾਹਿਬ ਅੰਬੇਡਕਰ ਜੀ ਨੇ ਜਿਹੜੇ ਸਾਨੂੰ ਸੰਦੇਸ਼ ਦਿੱਤੇ, ਅਸੀਂ ਉਹਨਾਂ ਦੇ ਉੱਤੇ ਪਹਿਰਾ ਦਈਏ। ਸਭ ਤੋਂ ਜ਼ਿਆਦਾ ਅਸੀਂ ਕਹਿੰਦੇ ਹਾਂ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਨੂੰ ਅੱਜ ਉਹਨਾਂ ਦੀ ਸੋਚ ਦੇ ਉੱਤੇ ਠੋਕ ਕੇ ਪਹਿਰਾ ਦੇਣ ਦੀ ਜ਼ਰੂਰਤ ਪੈ ਗਈ ਹੈ, ਕਿਉਂਕਿ ਅੱਜ ਦੀ ਜਿਹੜੀ ਸਰਕਾਰ ਹੈ ਜਾਂ ਆਉਣ ਵਾਲੀ ਜੋ ਵੀ ਸਰਕਾਰ ਹੈ, ਉਹ ਸਾਡੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਅਸੀਂ ਇਹ ਕਦੇ ਨਹੀਂ ਹੋਣ ਦੇਣਾ। ਸਾਰੇ ਸਮਾਜ ਇਕੱਠਿਆਂ ਹੋ ਕੇ ਪੂਰੇ ਭਾਰਤ ਦੇ ਅੰਦਰ ਇਸ ਦਾ ਅਸੀਂ ਇੱਕ ਦਿਨ ਅੰਦੋਲਨ ਸ਼ੁਰੂ ਕਰਾਂਗੇ। ਜਦੋਂ ਵੀ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ, ਅਸੀਂ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਉਣ ਵਾਲੀਆਂ ਸਰਕਾਰਾਂ ਨੂੰ ਡਟ ਕੇ ਕਹਿੰਦੇ ਹਾਂ ਕਿ ਇਸ ਨੂੰ ਸੰਵਿਧਾਨ ਜਿਹੜਾ ਸਾਡੇ ਡਾਕਟਰ ਸਾਹਿਬ ਬਾਬਾ ਭੀਮ ਰਾਓ ਜੀ ਅੰਬੇਡਕਰ ਜੀ ਲਿਖ ਚੁੱਕੇ ਹਨ, ਇਹ ਕਦੀ ਵੀ ਸਮਾਪਤ ਨਹੀਂ ਹੋ ਸਕਦਾ। ਇਹ ਦੁਨੀਆ ਜਬ ਤੱਕ ਰਹੇਗੀ, ਇਹੋ ਹੀ ਭਾਰਤ ਦਾ ਸੰਵਿਧਾਨ ਰਹੇਗਾ। ਜੈ ਭੀਮ, ਜੈ ਭਾਰਤ। ਮੈਂ ਫਿਰ ਦੁਬਾਰਾ ਸਭ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦੇਨਾ। ਤੇ ਸਨੀ ਦਾਨਵ ਜੀ ਨੇ ਮੈਨੂੰ ਇੱਕ ਹੋਰ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਨੂੰ ਅੰਬੇਦਕਰ ਦਲ, ਸਮਾਜ ਦਲ ਦਾ ਪ੍ਰਭਾਰੀ ਲਗਾਇਆ ਗਿਆ ਹੈ ਪੰਜਾਬ ਦਾ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਪੂਰੇ ਤਨ ਮਨ ਦੇ ਨਾਲ ਆਪਣੇ ਸਮਾਜ ਦੀ, ਆਪਣੇ ਕੌਮ ਦੀ ਸੇਵਾ ਕਰਦਾ ਆ ਰਿਹਾ, ਬਚਪਨ ਤੋਂ ਹੀ ਕਰਦਾ ਆ ਰਿਹਾ। ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਹੈ ਆਪਣੇ ਸਮਾਜ ਦੀ ਸੇਵਾ ਕਰਨ ਦਾ। ਮੈਂ ਇਹ ਸੇਵਾ ਕਰਦਾ ਰਹਾਂਗਾ। ਜੈ ਭੀਮ, ਜੈ ਭਾਰਤ।